ਮਨ ਰੇ, ਮਨ ਰੇ, ਕਹਾ ਭਇਓ ਤੈ ਬਉਰਾ। ਅਹਨਿਸ ਔਧ ਕਟੈ ਨਹੀਂ ਜਾਣੈ, ਅਹਨਿਸ ਭਇਓ ਲੋਭ ਸੰਗ ਹੋਰਾ, ਭਇਓ ਲੋਭ ਸੰਗ ਹੋਰਾ। ਜੋ ਤਨ ਤੈ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ, ਅਰ ਸੁੰਦਰ ਗ੍ਰਹਿ ਨਾਰੀ। ਇਨ ਮੈਂ ਕਛ ਤੇਰੋ, ਦੇਖੋ ਸੋਚ ਵਿਚਾਰੀ, ਦੇਖੋ ਸੋਚ ਵਿਚਾਰੀ, ਦੇਖੋ ਸੋਚ ਵਿਚਾਰੀ, ਦੇਖੋ ਸੋਚ ਵਿਚਾਰੀ। ਆ ਮਨ ਰੇ, ਕਹਾ ਭਇਓ ਆ ਮਨ ਰੇ, ਹੇ ਮਨ ਰੇ, ਕਹਾ ਭਇਓ ਤੈ ਬਉਰਾ। ਪਿਆਰੀ ਸਾਧ ਸੰਗਤ ਜੀ, ਜੋ ਅਸੀਂ ਸ਼ਬਦ ਗਾਇਨ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਦੋ ਸੌ ਵੀਹ ਅੰਕ ਤੇ, ਭਾਵ ਦੋ ਸੌ ਵੀਹ ਪੇਜ ਤੇ ਸ਼ਬਦ ਸੁਸ਼ੋਭਿਤ ਹੈ। ਇਸ ਦਾ ਸਿਰਲੇਖ ਹੈ ਗੌੜੀ ਮਹਿਲਾ ਨੌਵਾਂ। ਗੌੜੀ ਰਾਗ ਵਿੱਚ ਮਹਿਲਾ ਨੌਵਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਹੈ।
ਕੱਲ੍ਹ ਅਸੀਂ ਆਪਣਾ ਪਹਿਲਾ ਪ੍ਰੋਗਰਾਮ ਸ਼ੁਰੂ ਕੀਤਾ ਔਰ ਅਸੀਂ ਇਹ ਸਾਂਝ ਕੀਤੀ ਕਿ ਅਸੀਂ ਇੱਥੇ ਮਹਿਲਾ ਨੌਵਾਂ ਦੇ ਸ਼ਬਦ ਗਾਇਨ ਕਰਨ ਲੱਗੇ ਹਾਂ, ਸਾਡੇ ਇੱਕ ਪਾਪਾ ਜੀ ਦੀ ਬੇਨਤੀ ਮੁਤਾਬਕ। ਅਸੀਂ ਇਹ ਵੀ ਸਾਂਝ ਕੀਤੀ ਕਿ ਇਹ ਬੜਾ ਭਾਰੀ ਭੁਲੇਖਾ ਚੱਲ ਰਿਹਾ ਹੈ ਕਿ ਮਹਿਲਾ ਨੌਵਾਂ ਦੀ ਬਾਣੀ ਉਦਾਸੀਨ ਬਾਣੀ ਹੈ, ਜਦ ਕਿ ਇਹ ਬਾਣੀ ਉਦਾਸੀਨ ਬਾਣੀ ਨਹੀਂ ਹੈ, ਵਿਰਾਗਮਈ ਬਾਣੀ ਨਹੀਂ ਹੈ। ਪਰ ਵਿਰਾਗ ਦਾ ਮਾਇਨਾ ਸਾਨੂੰ ਦੁਨੀਆਵੀ ਲੈਂਗੁਏਜ ਵਿੱਚ ਇਸ ਤਰ੍ਹਾਂ ਸਮਝ ਆਉਂਦਾ ਜਿਵੇਂ ਕਿ ਘਰ-ਬਾਰ ਛੱਡ ਕੇ ਜੰਗਲ ਵਿੱਚ ਚਲੇ ਜਾਓ, ਟੱਬਰ ਤੋਂ ਕੰਮਾਂ ਤੋਂ ਵਿਰਾਗ ਲੈ ਲਵੋ। ਇਸ ਕਰਕੇ ਅਸੀਂ ਸੋਚਿਆ ਇਹ ਵਿਰਾਗਮਈ ਬਾਣੀ ਆ, ਉਦਾਸੀਨ ਬਾਣੀ ਹੈ, ਮਨੁੱਖ ਨੂੰ ਬਿਲਕੁਲ ਹੀ ਪੈਸਿਮਿਸਟਿਕ ਕਰ ਦਿੰਦੀ ਹੈ। ਤਾਂ ਅਸੀਂ ਇਸ ਤਰੀਕੇ ਦੇ ਨਾਲ ਇਸ ਨੂੰ ਕੋਰਨਰ ਕਰ ਦਿੱਤਾ ਕਿ ਸਿਰਫ ਡੈਥ ਵੇਲੇ ਪੜ੍ਹਾਂਗੇ ਜਾਂ ਉਦਾਸੀਨਤਾ ਵੇਲੇ ਪੜ੍ਹਾਂਗੇ, ਜਦ ਕਿ ਇਹ ਬਾਣੀ ਸਾਨੂੰ ਚੜ੍ਹਦੀ ਕਲਾ ਸਿਖਾਉਂਦੀ ਹੈ ਔਰ ਸਾਡੇ ਜੀਵਨ ਨੂੰ ਫਿਕਸ ਅਪ ਕਰਦੀ ਹੈ। ਜਿਤਨੇ ਸ਼ਬਦ ਨੇ ਉਹਨਾਂ ਦੇ ਓਪਰੇ ਓਪਰੇ ਲਫ਼ਜ਼ ਪੜ੍ਹੋ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਪਤੀ ਪਤਨੀ ਧੀਆਂ ਪੁੱਤਰ ਕੰਮ ਕਾਜ ਤੋਂ ਸਾਨੂੰ ਤੋੜਦੀ ਹੈ, ਕਿਉਂਕਿ ਉਹਦੇ ਲਫ਼ਜ਼ੀ ਅਰਥ ਦੇਖਣ ਨੂੰ ਇਸ ਤਰ੍ਹਾਂ ਲੱਗਦੇ ਨੇ, ਲੇਕਿਨ ਉਹ ਇੰਜ ਹੈ ਨਹੀਂ ਹੈ। ਕਿਉਂ? ਕਿਉਂਕਿ ਗੁਰਮਤਿ ਦਾ ਬੇਸਿਕ ਫੰਡਾਮੈਂਟਲ ਹੈ ਹਰ ਪਹਿਲੜੀ ਲਾ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਸਾਨੂੰ ਪਰਵਿਰਤੀ ਕਰਮ ਦਾ ਮਤਲਬ ਹੁੰਦਾ ਹੈ ਕਿ ਆਪਣੇ ਆਪ ਨੂੰ ਜੰਗਲ ਵਿੱਚ ਸੈਲੀਬੇਸੀ 'ਚ ਜਾ ਕੇ ਰਹਿਣ ਦੀ ਬਜਾਏ ਘਰ-ਬਾਰ ਵਿੱਚ ਰਹਿੰਦਿਆਂ, ਜਿਸ ਨੂੰ ਅਸੀਂ ਬੋਲਿਆ gurbani ਮੁਤਾਬਕ ਸਮਝਿਆ, ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੇ ਮੁਕਤ। ਇਹ ਵਿੱਚੇ ਹੋਵੇ ਮੁਕਤ ਦਾ ਮਤਲਬ ਕੀ ਹੁੰਦਾ ਵੀ ਉਹਦੇ ਵਿੱਚ ਰਹਿੰਦਿਆਂ ਰਵੇ ਮੁਕਤ, ਉਹਨਾਂ 'ਚ ਰਹਿੰਦਾ ਰਵੇ ਔਰ ਮੁਕਤ ਰਵੇ। ਤਾਂ ਉਹਨਾਂ ਵਿੱਚ ਰਹਿੰਦਿਆਂ ਮੁਕਤ ਕਿਵੇਂ ਹੁੰਦੇ ਨੇ? ਅੱਜ ਦੇ ਸ਼ਬਦ ਵਿੱਚ ਅਸੀਂ ਸਮਝਣਾ ਹੈ, ਜੇ ਮੈਂ ਆਪਣੇ ਟੱਬਰ ਵਿੱਚ ਰਹਿੰਦਾ ਔਰ ਮੈਨੂੰ ਕਿਸੇ ਕਿਸਮ ਦਾ ਫਿਕਰ ਲੱਗਦਾ ਹੈ, ਫਿਕਰ ਦੇ ਨਾਲ ਹੀ ਡਰ ਵੀ ਆ ਜਾਂਦਾ ਹੈ, ਜਾਂ ਇੰਝ ਕਹਿ ਲਓ ਕਿ ਡਰ ਪਹਿਲਾਂ ਆ ਜਾਂਦਾ ਤੇ ਫਿਕਰ ਸ਼ੁਰੂ ਹੋ ਜਾਂਦਾ। ਇੱਕੋ ਸਿੱਕੇ ਦੇ ਦੋਨੋਂ ਪਹਿਲੂ ਨੇ। ਉਸ ਡਰ, ਫਿਕਰ, ਚਿੰਤਾ ਦੇ ਕਾਰਨ ਮੇਰੀ ਮੋਹ ਅਟੈਚਮੈਂਟ ਵੱਧਦੀ ਜਾਂਦੀ ਹੈ। ਮੈਂ ਚੀਜ਼ ਨੂੰ ਪਕੜਦਾ ਜਾਂਦਾ ਵਾਂ ਔਰ ਜਿਉਂ-ਜਿਉਂ ਪਕੜਦਾ ਜਾਂਦਾ ਵਾਂ, ਇਹ ਚੀਜ਼ ਤੇ ਛੱਡਣਾ ਨਹੀਂ ਚਾਹੁੰਦਾ, ਹੋਰ ਲੈਣਾ ਚਾਹੁੰਦਾ, ਉਹਨੂੰ ਲੋਭ ਕਹਿੰਦੇ ਨੇ।
ਹੋਰ ਤਾਂ ਚਾਹੁੰਦਾ ਹੀ ਹਾਂ, ਲੇਕਿਨ ਬਾਕੀਆਂ ਕੋਲ ਜੋ ਕੁਛ ਹੈ ਉਹ ਵੀ ਮੈਨੂੰ ਮਿਲ ਜਾਏ। ਮੇਰਾ ਹੱਕ ਤੇ ਮੈਨੂੰ ਮਿਲੇ ਹੀ ਮਿਲੇ, ਲੇਕਿਨ ਹੋਰਨਾਂ ਦੇ ਕੋਲ ਜੋ ਕੁਛ ਹੈ ਹੋਰਨਾਂ ਦਾ ਹੱਕ ਵੀ ਮੈਂ ਲੈ ਲਵਾਂ। ਉਹਨੂੰ ਕਹਿੰਦੇ ਨੇ ਲੱਭ। ਅਸੀਂ ਵਿਚਾਰ ਬੜੀ ਪਹਿਲਾਂ ਸਾਂਝ ਕਰ ਚੁੱਕੇ ਹਾਂ ਕਿ gurbani 'ਚ ਬਾਰ-ਬਾਰ ਕਈ ਜਗ੍ਹਾ ਲਗਾਤਾਰ ਇਕੱਠੇ ਦੋਨੋਂ ਲਫ਼ਜ਼ ਆਉਂਦੇ ਨੇ, ਲੱਭ ਅਤੇ ਲੋਭ, ਪਰ ਦੋਵਾਂ ਵਿੱਚ ਫਰਕ ਹੈ। ਜਿਵੇਂ ਸਾਡੇ ਘਰ ਵਿੱਚ ਬੱਚਾ, ਅਸੀਂ ਦੋ ਬੱਚੇ ਨੇ, ਅਸੀਂ ਦੋਨੋਂ ਬੱਚੇ ਰੌਲਾ ਪਾਉਂਦੇ ਪਏ ਨੇ ਵੀ ਸਾਨੂੰ ਚਾਕਲੇਟ ਲੈ ਦਿਓ ਜਾਂ ਟੋਏ ਲੈ ਦਿਓ, ਤਾਂ ਅਸੀਂ ਉਸ ਬੱਚੇ ਨੂੰ ਚਾਕਲੇਟ ਟੋਏ ਲੈ ਦਈਏ ਔਰ ਉਹ ਕਵੇ ਮੈਨੂੰ ਹੋਰ ਖਾਣੀ ਹੈ, ਹੋਰ ਖਾਣੀ ਹੈ, ਤਾਂ ਉਹ ਰੱਜੇ ਨਾ, ਤਾਂ ਅਸੀਂ ਉਹਦੇ ਲੋਭ ਦੇ ਕਾਰਨ ਅਸੀਂ ਉਹਨੂੰ ਦੂਜੀ ਚਾਕਲੇਟ ਵੀ ਲੈ ਲੈਂਦੇ ਹਾਂ। ਇਹਨੂੰ ਕਹਿੰਦੇ ਨੇ ਲੋਭ। ਲੇਕਿਨ ਜਦੋਂ ਆਪਣੀਆਂ ਚਾਕਲੇਟਸ ਆਪਣੇ ਹੱਥ ਵਿੱਚ ਪਕੜ ਲੈਂਦਾ ਹੈ ਤੇ ਸਾਹਮਣੇ ਵਾਲੇ ਬੱਚੇ ਦੀ ਵੀ ਖੋਹ ਕੇ ਕਹਿੰਦਾ ਇਹ ਮੇਰੀ ਹੈ, ਇਹਨੂੰ ਲੋਭ ਨਹੀਂ ਕਹਿੰਦੇ ਨੇ, ਇਹਨੂੰ ਲੱਭ ਕਹਿੰਦੇ ਨੇ। ਸੋ ਲੱਭ ਅਤੇ ਲੋਭ ਵਿੱਚ ਥੋੜ੍ਹਾ ਜਿਹਾ ਫਰਕ ਹੈ। ਲੋਭ ਮਤਲਬ ਮੈਨੂੰ ਚਾਹੀਦਾ, ਮੈਨੂੰ ਚਾਹੀਦਾ, ਮੈਨੂੰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ। ਲੋਭ ਦਾ ਕਾਰਨ ਬਰੀਕੀ ਵਿੱਚ ਜਾਵਾਂਗੇ ਤਾਂ ਤ੍ਰਿਸ਼ਨਾ ਹੈ, ਜਿਹੜੀ ਪਿਆਸ ਕਦੇ ਨਹੀਂ ਬੁਝਦੀ। ਲੇਕਿਨ ਲੋਭ ਤੋਂ ਇਲਾਵਾ ਲੱਭ ਦਾ ਮਤਲਬ ਹੈ ਜੋ ਹੋਰਨਾਂ ਦਾ ਹੈ ਉਹ ਵੀ ਮੈਨੂੰ ਚਾਹੀਦਾ ਹੈ। ਇਸ ਕਰਕੇ ਕੈਪੀਟਲਿਜ਼ਮ ਦੇ ਅੰਦਰ ਕੀ ਹੁੰਦਾ ਹੈ, ਬਾਈ ਹੁੱਕ ਔਰ ਕਰੁੱਕ, ਜਿਸ ਤਰ੍ਹਾਂ ਮਰਜ਼ੀ। ਜਿਵੇਂ ਆਮ ਅਖਾਣ ਹੈ ਕਿ ਦੁਕਾਨਦਾਰ ਗ੍ਰਾਹਕ ਦੇ ਨਾਲ ਹੇਰਾਫੇਰੀ ਜ਼ਰੂਰ ਕਰਦਾ ਹੈ, ਆਮ ਕਿਹਾ ਜਾਂਦਾ ਹੈ, ਜਦਕਿ ਇਹ ਜ਼ਰੂਰੀ ਨਹੀਂ ਹੈ ਕਿ ਸੱਚ ਹੋਵੇ। ਪਰ ਦੁਕਾਨਦਾਰ ਜਦੋਂ ਗ੍ਰਾਹਕ ਦੇ ਨਾਲ ਝੂਠ ਬੋਲਦਾ ਹੈ ਤਾਂ ਨਾਲ ਨਾਲ ਇਹ ਕਹਿੰਦਾ, ਘੋੜਾ ਘਾਸ ਸੇ ਦੋਸਤੀ ਕਰੇਗਾ ਤਾਂ ਖਾਏਗਾ ਕਿਆ। ਇਹ ਸੈਂਟੈਂਸ ਵਰਤ ਕੇ ਅਸੀਂ ਆਪ ਹੀ ਕਹੀ ਜਾਂਦੇ ਹਾਂ, ਉਹ ਜੀ ਕਿਹੜਾ ਸੱਚ ਤੇ ਟੁਰ ਸਕਦਾ ਹੈ, ਅਸੀਂ ਅੰਮ੍ਰਿਤ ਕਿਵੇਂ ਛਕ ਲਈਏ ਜੀ, ਅਸੀਂ ਖੰਡੇ ਬਾਟੇ ਕੀ ਪੌਲ ਕਿਵੇਂ ਛਕ ਲਈਏ, ਸਾਨੂੰ ਦਿਨ ਵਿੱਚ ਸੌ ਝੂਠ ਬੋਲਣੇ ਹੁੰਦੇ ਨੇ। ਬੰਦਾ ਇਸ ਤਰ੍ਹਾਂ ਕਹਿ ਕੇ ਆਪਣੇ ਆਪ ਨੂੰ ਖੰਡੇ ਬਾਟੇ ਕੀ ਪੌਲ ਤੋਂ ਵੀ ਤੋੜ ਲੈਂਦਾ ਹੈ ਔਰ ਆਪਣੇ ਝੂਠ ਨੂੰ ਜ਼ਿਆਦਾ ਕੀਮਤੀ ਸਮਝਦਾ ਹੈ ਅੰਮ੍ਰਿਤ ਤੋਂ। ਉਹਨੂੰ ਇਹ ਨਹੀਂ ਪਤਾ ਕਿ ਇਹਦੇ ਨਾਲ ਮੈਂ ਦੁਖੀ ਹੋਵਾਂਗਾ। ਖੈਰ, ਜਿਉਂ-ਜਿਉਂ ਮੈਨੂੰ ਫਿਕਰ ਚਿੰਤਾ ਸਤਾਏ ਔਰ ਮੇਰੀ ਘਰ ਵਾਲਿਆਂ ਦੇ ਨਾਲ ਔਰ ਘਰ ਦੀਆਂ ਚੀਜ਼ਾਂ ਦੇ ਨਾਲ, ਜ਼ਮੀਨ ਜਾਇਦਾਦ ਦੇ ਨਾਲ, ਪੈਸੇ ਦੇ ਨਾਲ, ਮੈਟੀਰੀਅਲ ਵਰਲਡ ਦੇ ਨਾਲ ਅਟੈਚਮੈਂਟ ਵੱਧਦੀ ਹੈ, ਪਕੜ ਵੱਧਦੀ ਜਾਏ, ਤਾਂ ਮੈਂ ਉਹਦੇ ਵਿੱਚ ਮੁਕਤ ਹੋਣ ਦੀ ਬਜਾਏ ਉਹਦੇ 'ਚ ਖਚਤ ਹੋ ਗਿਆ। ਔਰ ਜਦੋਂ ਮੈਂ ਖਚਤ ਹੋ ਗਿਆ ਤਾਂ ਮੈਂ ਉਹਨੂੰ ਕਹਿੰਦੇ ਨੇ ਮਾਇਆ ਧਾਰੀ ਅਤ ਅੰਨਾ ਬੋਲਾ। ਜਦੋਂ ਅਸੀਂ ਮੈਂਟਲੀ ਕਿਸੇ ਚੀਜ਼ ਵਿੱਚ ਖਚਤ ਹੋ ਜਾਂਦੇ ਹਾਂ, ਸਾਨੂੰ ਸੱਚ ਸੱਚ ਨਜ਼ਰ ਨਹੀਂ ਆਉਂਦਾ।
ਸਾਧ ਸੰਗਤ ਜੀ, ਮੈਂ ਫਿਰ ਲਫ਼ਜ਼ ਵਰਤ ਰਿਹਾ ਲੇਮੈਨ ਦੀ ਲੈਂਗੁਏਜ ਵਿੱਚ, ਜਦੋਂ ਮੈਂਟਲੀ ਕਿਸੇ ਗੱਲ ਦੇ ਅੰਦਰ ਡਵੈਲ ਕਰਕੇ ਉਹਦੇ ਅੰਦਰ ਖਚਤ ਹੋ ਜਾਂਦੇ ਹਾਂ ਤਾਂ ਜਿਹੜੀ ਸੋਚਣੀ ਬਣਦੀ ਹੈ ਉਹਨੂੰ ਮਾਇਆਧਾਰੀ ਕਹਿੰਦੇ ਨੇ, ਪੈਸੇ ਵਾਲੇ ਨੂੰ ਨਹੀਂ ਕਹਿੰਦੇ ਨੇ। ਸੋ ਕਾਲਡ ਦੁਨੀਆ ਦੀ ਨਜ਼ਰ ਵਿੱਚ ਜਿਸ ਨੂੰ ਰਿਚ ਮੈਨ ਕਹਿੰਦੇ ਨੇ ਉਹਨੂੰ ਮਾਇਆਧਾਰੀ ਨਹੀਂ ਕਹਿੰਦੇ ਨੇ। ਗੁਰਮਤਿ ਚ ਅਮੀਰ ਗਰੀਬ ਕੋਈ ਨਹੀਂ ਹੈ, ਨਿਰਧਨ ਸਰਧਨ ਦੋਨੋਂ ਦਾ ਕੋਈ ਫਰਕ ਨਹੀਂ ਹੈ ਗੁਰਮਤਿ 'ਚ। ਬਲਕਿ ਗੁਰਮਤਿ ਤਾਂ ਇਹ ਸਿਖਾਉਂਦੀ ਹੈ, ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਗੁਰਮਤਿ ਕਿਸੇ ਨੂੰ ਅਮੀਰ ਗਰੀਬ ਨਹੀਂ ਕਹਿੰਦੀ ਹੈ, ਪਰ ਗੁਰਮਤਿ ਨਿਰਧਨ ਕਿਹਨੂੰ ਕਹਿੰਦੀ ਹੈ? ਸਾਡੀ ਦੁਨੀਆ ਦੀ ਲੈਂਗੁਏਜ ਨਿਰਧਨ ਉਸਕੋ ਬੋਲਤੇ हैं जिसके पास धन, दुनिया की राशि, मुद्रा, पैसा, सोना, जमीन जायदाद नहीं है, दुनिया उसको निर्धन बोलती है। ਗੁਰੂ ਪਾਤਸ਼ਾਹ ਕਹਿੰਦੇ ਨੇ ਕਬੀਰ ਸਾਹਿਬ ਦੀ ਰਚਨਾ ਤੋਂ, ਕਹੋ ਕਬੀਰ ਨਿਰਧਨ ਹੈ ਸੋਈ ਜਾ ਕੇ ਹਿਰਦੈ ਰਾਮ ਨਾ ਹੋਈ। ਰੱਬੀ ਗੁਣਾਂ ਦੇ ਨਾਲ ਜੀਣਾ ਤਾਂ ਉਹਨੂੰ ਧਨ ਕਹਿੰਦੇ ਨੇ। ਹਰ ਇਨਸਾਨ ਦੇ ਕੋਲ ਆਪਣੀ ਸੋਚਣੀ ਅਤੇ ਸੋਚਣੀ ਮੁਤਾਬਕ ਉਹਦੇ ਐਕਸ਼ਨਸ ਉਹਦਾ ਧਨ, ਐਸੈਟ, ਕੈਪੀਟਲ ਹੁੰਦੇ ਨੇ। ਜਿਨ ਕੈ ਪੱਲੇ ਧਨ ਵਸੈ, ਕਿਹੜਾ ਧਨ? ਦੁਨਿਆਵੀ, ਸੋ ਕਾਲਡ ਪੈਸਾ, ਰੁਤਬਾ, ਸੋਨਾ, ਸਟੇਟਸ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਉਹ ਫੱਕੜ ਹੁੰਦੇ ਨੇ। ਜਿਨ ਕੈ ਪੱਲੇ ਤੂੰ ਵਸੈ, ਜਿਨ੍ਹਾਂ ਦੇ ਕੋਲ ਰੱਬੀ ਗੁਣਾਂ ਦੀ ਕੁਆਲਿਟੀਜ਼ ਵਾਲਾ ਖਜ਼ਾਨਾ ਹੁੰਦਾ, ਤੇ ਨਰ ਗੁਣੀ ਗਹੀਰ, ਉਹ ਗੁਣਾਂ ਦੇ ਖਜ਼ਾਨੇ ਹੁੰਦੇ ਨੇ, ਸਮੁੰਦਰ ਹੁੰਦੇ ਨੇ, ਉਹ ਅਮੀਰ ਹੁੰਦੇ ਨੇ। ਤਾਂ ਨਿਰਧਨ ਦੀ ਡੈਫੀਨੇਸ਼ਨ ਦੇ ਦਿੱਤੀ, ਕਹੋ ਕਬੀਰ ਨਿਰਧਨ ਹੈ ਸੋਈ ਜਾ ਕੇ ਹਿਰਦੈ ਰਾਮ ਨਾ ਹੋਈ। ਜਿਨ੍ਹਾਂ ਦੇ ਕੋਲ ਰੱਬੀ ਗੁਣ ਨਹੀਂ ਹਨ ਉਹ ਰੀਅਲ ਸੈਂਸ ਵਿੱਚ ਗਰੀਬ ਹਨ। ਸਾਧ ਸੰਗਤ ਜੀ, ਅਸੀਂ ਐਸੇ ਲਫ਼ਜ਼ਾਂ ਨੂੰ ਘੋਟ ਕੇ ਬਰੀਕੀ ਦੇ ਨਾਲ ਕਿਉਂ ਵਿਚਾਰ ਕਰਦੇ ਹਾਂ ਗੁਰਮਤਿ ਦੇ ਸੰਦਰਭ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਸੰਦਰਭ ਵਿੱਚ? ਤਾਂ ਕਿ ਸਾਡੀ ਇਹ ਵਾਲੀ ਸੋਚਣੀ ਬਦਲੇ ਕਿ ਰੱਬ ਜੀ ਅਮੀਰ ਗਰੀਬ ਨਹੀਂ ਬਣਾਉਂਦੇ ਨੇ, ਤਾਂ ਕਿ ਅਸੀਂ ਸਮਝ ਸਕੀਏ ਰੱਬ ਜੀ ਦੀ ਨਜ਼ਰ ਵਿੱਚ, ਰੱਬ ਜੀ ਦੇ ਦੇਸ਼ ਵਿੱਚ ਕੰਚਨ ਸੋ ਪਾਈਐ ਨਹੀਂ ਤੋਲ, ਸੋਨਾ ਪੈਸਾ ਕੋਈ ਚੀਜ਼ ਮਾਇਨੇ ਨਹੀਂ ਰੱਖਦੀ ਹੈ। ਰੱਬ ਜੀ ਦੇ ਕਿਸੇ ਨਾਲ ਵਿਤਕਰਾ ਨਹੀਂ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਈਂਦਾ। ਰੱਬ ਜੀ ਅਮੀਰ ਗਰੀਬ ਨਹੀਂ ਬਣਾਉਂਦੇ ਨੇ। ਮੈਂ ਆਪਣੇ ਗੁਣਾਂ ਦੇ ਖਜ਼ਾਨੇ ਨੂੰ ਜਿਹੜਾ ਅੰਦਰ ਵਸਦੇ ਰੱਬ ਦਾ ਮੇਰੇ ਕੋਲ ਹੈ, ਜੇ ਮੈਂ ਉਹਨੂੰ ਵਰਤਦਾ ਨਹੀਂ ਹਾਂ ਤਾਂ ਮੈਂ ਨਿਰਧਨ ਹਾਂ। ਸੋ ਜਿਹੜਾ ਨਿਰਧਨ ਹੈ ਨਾ, ਹੁਣ ਹੋਰ ਸੌਖਾ ਹੋ ਗਿਆ। ਜੋ निर्धन है, जिसके पास रब्बी गुणों का खजाना वाली प्रैक्टिस ਸੁਭਾਅ नहीं है, सोचनी नहीं है, उस निर्धन को gurbani में मायाधारी बोलते हैं।
ਦੁਨੀਆ ਪੈਸੇ ਵਾਲੇ ਨੂੰ ਮਾਇਆਧਾਰੀ ਬੋਲਦੀ ਸੀ। ਮਾਇਆਧਾਰੀ ਅਤ ਅੰਨਾ ਬੋਲਾ, उसको ना सच सुनाई देता है, ना वो सच सुन सकता है, ना सच वो देख सकता है, ना सच वो बोलता है। ਮਾਇਆਧਾਰੀ ਅਤ ਅੰਨਾ ਬੋਲਾ। ਜਦੋਂ ਮਾਇਆਧਾਰੀ ਅਸੀਂ ਹੋ ਜਾਂਦੇ ਹਾਂ, ਅਤ ਅੰਨਾ ਬੋਲਾ ਗੁਰਮਤ ਦੇ ਸੰਦਰਭ ਵਿੱਚ ਅੰਨਾ ਬੋਲਾ ਵਾਲੇ, ਤਾਂ ਮੇਰੀ ਉਸ ਅਵਸਥਾ ਵਿੱਚ ਮੈਨੂੰ ਫਿਕਰ, ਚਿੰਤਾ, ਡਰ, ਤੌਖਲਾ ਸਤਾਏਗਾ, ਮੈਂ ਨਿਰਭਉ ਨਹੀਂ ਹੋ ਸਕਾਂਗਾ। ਔਰ ਜੇ ਨਿਰਭਉ ਨਹੀਂ ਹੋ ਸਕਾਂਗਾ ਤਾਂ ਮੇਰੀ ਇਸ ਸਾਈਕੀ ਨੂੰ ਮਾਰਕੀਟਿੰਗ ਵਾਲੇ ਯੂਜ਼ ਕਰਨਗੇ। ਉਹਨਾਂ ਨੇ ਮੇਰਾ ਕਿਹੜਾ ਇਨਸਟਿੰਕਟ, ਕਿਹੜਾ ਮੇਰਾ ਜਜ਼ਬਾਤ ਕੈਸ਼ ਕਰਾਇਆ ਕਿ ਮੈਂ ਡਰਪੋਕ ਹਾਂ, ਮੈਨੂੰ ਫਿਕਰ ਚਿੰਤਾ ਸਤਾਉਂਦੇ ਨੇ। ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਜਦੋਂ ਵਾਪਰਦੀਆਂ ਨੇ, ਜਿਸ ਮਨੁੱਖ ਨੂੰ ਫਿਕਰ ਚਿੰਤਾ ਸਤਾਉਂਦੇ ਨੇ, ਮਾਨੋ ਉਹਦੀ ਆਤਮਾ ਬਲਵਾਨ ਨਹੀਂ ਹੈ। ਆਤਮਾ ਮੀਨਸ ਮਾਨੋ ਉਹਦਾ ਮਨ ਸਟਰੋਂਗ ਨਹੀਂ ਹੈ। ਜਿਹੜੇ ਲੋਕੀ ਪੁੱਛਦੇ ਨੇ ਬਾਣੀ ਕਿਉਂ ਪੜ੍ਹਨੀ ਚਾਹੀਦੀ ਹੈ, ਨਿਤਨੇਮ ਕਿਉਂ ਕਰਨਾ ਚਾਹੀਦਾ ਹੈ, kirtan ਕਿਉਂ ਸੁਣਨਾ ਚਾਹੀਦਾ ਹੈ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਕਈ ਲੋਕੀ ਇਹ ਵੀ ਲਫ਼ਜ਼ ਵਰਤਦੇ ਨੇ, ਮਨ ਸਾਫ਼ ਹੋਣਾ ਚਾਹੀਦਾ, ਗੁਰਦੁਆਰੇ ਜਾਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ, ਪਾਠ ਕਰਨ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ, ਨਿਤਨੇਮ ਕਰਨ ਦੀ ਕੀ ਲੋੜ ਹੈ। ਉਹ ਸਾਰੇ ਕਹਿੰਦੇ ਨੇ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਬਾਣੀ ਪੜ੍ਹ ਕੇ ਜਦੋਂ ਅਸੀਂ ਵਿਚਾਰ ਵਿਚਾਰ ਕੇ ਬਾਣੀ ਅਨੁਸਾਰ ਅਮਲੀ ਜੀਂਦੇ ਹਾਂ ਤਾਂ ਸਾਡੀ ਆਤਮਾ ਬਲਵਾਨ ਹੁੰਦੀ ਹੈ, ਸਾਡੀ ਸੋਚਣੀ ਰਿਚ ਹੁੰਦੀ ਹੈ, ਸਾਡਾ ਮਨ ਨੀਵਾਂ, ਮਤ ਉੱਚੀ ਹੁੰਦੀ ਹੈ, ਸਿੰਪਲ ਲਿਵਿੰਗ ਹਾਈ ਥਿੰਕਿੰਗ ਹੋ ਜਾਂਦੀ ਹੈ। ਇਹਦਾ ਮਤਲਬ ਅਸੀਂ ਬਾਣੀ ਘਰ ਪੁੱਤਰ ਜਮਾਣ ਵਾਸਤੇ ਨਹੀਂ ਪੜ੍ਹਨੀ, ਅਸੀਂ ਬਾਣੀ ਮਕਾਨ ਲੈਣ ਵਾਸਤੇ ਨਹੀਂ ਪੜ੍ਹਨੀ, ਅਸੀਂ ਬਾਣੀ ਨੌਕਰੀਆਂ ਔਰ ਧੀਆਂ ਪੁੱਤਰਾਂ ਦੇ ਰਿਸ਼ਤੇ ਲੈਣ ਵਾਸਤੇ ਨਹੀਂ ਪੜ੍ਹਨੀ। ਰਾਦਰ ਅਸੀਂ gurbani ਪੜ੍ਹਨੀ ਹੈ ਕਿ ਮੇਰਾ ਮਨ ਬੜਾ ਹੌਲਾ ਹੈ, ਬੜਾ ਮੀਨ ਸੋਚਦਾ ਹੈ, ਬੜਾ ਕਮਜ਼ੋਰ ਹੈ, ਕਾਕਰੋਚ ਛਿਪਕਲੀ ਤੋਂ ਵੀ ਡਰਦਾ ਹੈ, ਨਿੱਕੀ ਨਿੱਕੀ ਗੱਲਾਂ ਤੋਂ ਡਰਦਾ ਹੈ, ਸੋਮਵਾਰ ਮੰਗਲਵਾਰ ਬੁੱਧਵਾਰ ਤੋਂ ਡਰਦਾ ਹੈ, ਰਾਹੂ ਕੇਤੂ ਤੋਂ ਡਰਦਾ ਹੈ, ਕਾਲੇ ਨਿੱਕੇ ਪੀਲੇ ਟੀਕੇ ਲਾਉਂਦਾ ਹੈ, ਬੱਚੇ ਨੂੰ ਨਜ਼ਰ ਨਾ ਲੱਗ ਜਾਏ, ਆਪਣੇ ਆਪ ਵਿੱਚ ਹੀ ਆਪਣੀ ਕੋਈ ਵਡਿਆਈ ਕਰੋ, ਹਾਏ ਟੱਚ ਵੁੱਡ ਕਰਦਾ ਹੈ, ਡਰਦਾ ਹੈ। ਕਿਸੇ ਨੂੰ ਪੁੱਛ ਲਓ ਨਾ ਤੁਹਾਡੇ ਕਾਕੇ ਦਾ ਕੀ ਹਾਲ ਹੈ, ਬਹੁਤ ਸੋਹਣਾ, ਟੱਚ ਵੁੱਡ, ਜੇ ਵੁੱਡ ਨੂੰ ਟੱਚ ਨਾ ਕੀਤਾ ਖੋਰੇ ਨਜ਼ਰ ਲੱਗ ਜਾਏ। ਇਸ ਤਰੀਕੇ ਦੇ ਨਾਲ ਹੌਲਾ ਮਨ, ਕਮਜ਼ੋਰ ਮਨ, ਆਤਮਾ ਬਲਵਾਨ ਨਾ ਹੋਣਾ, ਸਾਧ ਸੰਗਤ ਜੀ ਇਸ ਨੂੰ ਇਸ ਸ਼ਬਦ ਵਿੱਚ ਕਹਿੰਦੇ ਨੇ ਹਾਉਰਾ।
ਹੌਲਾ, ਬਲਵਾਨ ਨਹੀਂ, ਉੱਚੀ ਸੋਚਣੀ ਨਹੀਂ, ਰਿਚ ਨਹੀਂ ਸੋਚਣਾ। ਰਾਦਰ ਜਿੱਥੇ ਡਿੱਠਾ ਮਿਰਤਕੋ ਇੱਲ ਬੈਠੀ ਆਏ। ਜਿੱਥੇ ਮੁਰਦਾਰ ਵੇਖਿਆ, ਜਿੱਥੇ ਭੈੜ ਵੇਖਿਆ, ਜਿੱਥੇ ਕਿਸੇ ਦਾ ਅਵਗੁਣ ਵੇਖਿਆ, ਇੱਲ ਔਰ ਕਾਂ ਵਾਂਗੂ ਉੱਥੇ ਜਾ ਕੇ ਬਸ ਇਹ ਵਾਲਾ ਭੋਜਨ ਖਾਂਦਾ ਰਹਿੰਦਾ ਹੈ। ਹੰਸਾ ਹੀਰਾ ਮੋਤੀ ਚੁਗਣਾ, ਇਹ ਹੰਸਾ ਕਾ ਖਾਣਾ। ਚੰਗੇ ਚੰਗੇ ਗੁਣ, ਚੰਗੀਆਂ ਚੰਗੀਆਂ ਗੱਲਾਂ, ਚੰਗੇ ਚੰਗੇ ਖਿਆਲ ਨਹੀਂ ਖਾਂਦਾ ਮੇਰਾ ਮਨ। ਕਬੀਰ ਮਨ ਪੰਖੀ ਪਿਓ ਉਡ ਉਡ ਦੈ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਮੇਰਾ ਮਨ ਜਿੱਥੇ ਜਾਂਦਾ ਹੈ ਨਾ, ਭੈੜ ਖਾਂਦਾ ਹੈ, ਅਵਗੁਣ ਲੱਭ ਲੱਭ ਕੇ ਖਾਂਦਾ ਹੈ। ਇੱਕ ਵਾਰੀ ਮੈਂ ਗੱਲ ਸਾਂਝ ਕੀਤੀ ਸੀ, ਜਿਹੜੇ ਸੱਜਣ ਟੇਪਾਂ ਸੁਣਦੇ ਨੇ, ਟੀਵੀ ਤੇ ਵੇਖਦੇ ਨੇ, ਉਹਨਾਂ ਤੋਂ ਉਹਨਾਂ ਨੂੰ ਯਾਦ ਆ ਜਾਏਗਾ, ਪਰ ਜਿਨ੍ਹਾਂ ਨੇ ਨਹੀਂ ਸੁਣਿਆ ਉਹਨਾਂ ਦੀ ਸਾਂਝ ਵਾਸਤੇ। ਅਮਰੀਕਾ ਸਾਡੇ ਸਟੋਰ ਤੇ ਇੱਕ ਅਮਰੀਕਨ ਬੱਚੀ ਬੜੇ ਅਮੀਰ ਘਰ ਦੀ ਕੰਮ ਕਰਦੀ ਸੀ ਔਰ ਦੋ ਤਿੰਨ ਸਾਲ ਕੰਮ ਕਰਨ ਤੋਂ ਬਾਅਦ ਸਾਨੂੰ ਨਜ਼ਰ ਆਇਆ ਕਿ ਇਹਦਾ ਇੱਕ ਗੋਰਾ ਬॉयਫ੍ਰੈਂਡ ਸਟੋਰ ਤੇ ਆਂਦਾ, ਇਹ ਦੋਨੋਂ ਮਿਲਦੇ ਨੇ, ਇਹ ਆਪਣੀ ਜੌਬ ਤੋਂ ਉਹਦੇ ਨਾਲ ਘੁੰਮਣ ਚਲੀ ਜਾਂਦੀ ਹੈ। ਕੁਛ ਦੇਰ ਦੇਖਣ ਤੋਂ ਬਾਅਦ ਪਤਾ ਲੱਗਾ ਉਹਨਾਂ ਦੋਵਾਂ ਦਾ ਵਿਆਹ ਹੋ ਗਿਆ। ਛੇ ਮਹੀਨੇ ਬਾਅਦ ਉਹ ਬੱਚੀ ਸਟੋਰ ਤੇ ਆਈ, ਉਹਦੇ ਇੱਥੇ ਅੱਖਾਂ ਦੇ ਥੱਲੇ ਕਾਲੇ ਟੋਏ ਪਏ ਹੋਏ ਸੀ ਔਰ ਬੜੀ ਉਦਾਸ। ਅਸੀਂ ਉਹਨੂੰ ਪੁੱਛਿਆ, ਤੇਰਾ ਸੋ ਕਾਲਡ ਬॉयਫ੍ਰੈਂਡ ਤੇਰੇ ਮਿੱਤਰ ਨਾਲ ਵਿਆਹ ਹੋਇਆ, ਤੇਰਾ ਚਿਹਰਾ ਤੇ ਖਿੜਿਆ ਹੋਣਾ ਚਾਹੀਦਾ, ਤੂੰ ਇਤਨੀ ਉਦਾਸ, ਅੱਖਾਂ ਥੱਲੇ ਕਾਲੇ ਟੋਏ ਪਏ ਹੋਏ ਨੇ, ਕਾਰਨ ਕੀ ਹੈ? ਉਹ ਕਹਿੰਦੀ ਹੈ, ਜਦੋਂ ਤੱਕ ਮੇਰਾ ਇਹਦੇ ਨਾਲ ਵਿਆਹ ਨਹੀਂ ਸੀ ਹੋਇਆ ਤਾਂ ਤੱਕ ਤੇ ਅਸੀਂ ਇੰਜ ਮਿਲਦੇ ਹੀ ਸੀ, ਸਿਰਫ ਡੇਟਿੰਗ ਹੁੰਦੀ ਸੀ, ਚਾਹ ਪਾਣੀ ਕੌਫੀ ਪੀਂਦੇ ਸੀ, ਲੇਕਿਨ ਤਾਂ ਤੱਕ ਮੈਂ ਮੈਨੂੰ ਇਹ ਸੁਭਾਅ ਸਮਝ ਨਹੀਂ ਸੀ ਆਇਆ। ਜਦੋਂ ਮੈਂ ਇਹਦੇ ਨਾਲ ਇੱਕ ਘਰ ਵਿੱਚ ਵਿਆਹ ਤੋਂ ਬਾਅਦ ਰਹਿਣ ਲੱਗ ਪਈ, ਇਹਨੂੰ ਮੇਰੇ ਚੋਂ ਗੁਣ ਕੋਈ ਨਜ਼ਰ ਨਹੀਂ ਸੀ ਆਉਂਦੇ। ਹਰ ਵੇਲੇ ਆਟਾ ਗੁੰਦੀ ਹਿਲਦੀ ਕਿਉਂ ਹੈ, ਅਵਗੁਣ ਨਜ਼ਰ ਆਉਂਦੇ ਸੀ। ਅਵਗੁਣਾਂ ਦਾ ਸਿੱਟਾ ਇਹ ਨਿਕਲਿਆ, ਛੇ ਮਹੀਨੇ ਸਾਡਾ ਤਲਾਕ ਹੋ ਗਿਆ। ਇਹ ਗੱਲ ਮੈਂ ਇਸ ਕਰਕੇ ਵੀ ਕੋਟ ਕਰ ਰਿਹਾ ਕਿ ਸਾਡੇ ਨੌਜਵਾਨਾਂ ਨੂੰ ਇੰਡੀਆ ਵਿੱਚ ਰਹਿੰਦੇ ਹੋਇਆਂ ਬੜਾ ਭਾਰੀ ਭੁਲੇਖਾ, ਬॉयਫ੍ਰੈਂਡ ਗਰਲਫ੍ਰੈਂਡ, ਅਸੀਂ ਮੰਮੀ ਪਾਪਾ ਦੇ ਮੁਤਾਬਕ ਵਿਆਹ ਨਹੀਂ ਕਰਾਉਣਾ, ਆਪਣੇ ਲੱਭਾਂਗੇ। ਜਦੋਂ ਉਹ ਸਾਂਝੇ ਰਹਿੰਦੇ ਨੇ ਵਿਆਹ ਤੋਂ ਬਾਅਦ, ਤਾਂ ਜਿਹੜੇ ਭਾਅ ਵਿਕਦੀ ਹੈ ਨਾ, ਉਹ ਪਤਾ ਲੱਗਦਾ ਹੈ। ਖੈਰ, ਉਸ ਬੱਚੀ ਨੇ ਇੱਕ ਬੜੀ ਕੀਮਤੀ ਗੱਲ ਸੁਣਾਈ। ਅਸੀਂ ਉਹਨੂੰ ਪੁੱਛਿਆ, ਤੂੰ ਇੰਨੇ ਸਾਲ ਉਹਨੂੰ ਮਿਲਦੀ ਰਹੀ, ਤੈਨੂੰ ਇਹ ਨਹੀਂ ਪਤਾ ਲੱਗਾ? ਕਹਿੰਦੀ ਨਹੀਂ, ਦਰਅਸਲ ਪਤਾ ਕੀ ਹੋਇਆ, ਉਹ ਨਾ ਟ੍ਰੈਫਿਕ ਪੁਲਿਸ ਵਾਲਾ ਸੀ ਉਹਦੀ ਨਾ ਡਿਊਟੀ ਇਹ ਲੱਗੀ ਹੋਈ ਸੀ ਕਿ ਜਿਹੜੀ ਕਾਰ ਗਲਤ ਚੱਲੇ ਨਾ, ਉਹਨੂੰ ਪਕੜੋ। ਜਿਹੜੀ ਕਾਰ ਜ਼ਿਗਜ਼ੈਗ ਕਰੇ, ਜਿਹੜੀ ਕਾਰ ਸਪੀਡ ਤੇਜ਼ ਨਾਲ ਜਾਏ, ਜਿਹੜੀ ਕਾਰ ਇੰਡੀਕੇਟਰ ਨਾ ਦੇਵੇ, ਉਹਨੂੰ ਪਕੜੋ। ਉਹ ਕਹਿੰਦੀ ਹੈ, ਉਹਦੀ ਨਾ ਨਜ਼ਰ ਹੀ ਬਣ ਗਈ ਸੀ, ਗਲਤ ਕਾਰ ਕੋ ਪਕੜੋ। ਗਲਤ ਕਾਰ, ਪੰਜਾਹ ਕਾਰਾਂ ਪਿੱਛੇ ਕੋਈ, ਸੌ ਕਾਰਾਂ ਪਿੱਛੇ ਕੋਈ ਇੱਕ ਗਲਤ ਕਾਰ ਨਿਕਲਦੀ ਸੀ। ਉਹਨੂੰ ਜਿਹੜੀਆਂ ਨੜਿਨਵੇਂ ਠੀਕ ਕਾਰਾਂ ਲੰਘਦੀਆਂ ਸੀ, ਨਜ਼ਰ ਹੀ ਨਹੀਂ ਸੀ ਆਉਂਦੀਆਂ। ਕਿਉਂ? ਕਿਉਂਕਿ ਆਦਤ ਬਣ ਗਈ ਸੀ ਗਲਤ ਕਾਰ ਪਕੜਨੀ ਹੈ। ਇਸ ਤਰ੍ਹਾਂ ਘਰਾਂ ਵਿੱਚ ਸੱਸ ਦੀ ਨੂੰਹ ਨਾਲ, ਪਤੀ ਦੀ ਪਤਨੀ ਨਾਲ, ਪਤਨੀ ਦੀ ਪਤੀ ਨਾਲ ਔਰ ਧੀਆਂ ਪੁੱਤਰਾਂ ਦੀ ਮਾਂ ਪਿਓ ਦੇ ਨਾਲ। ਧੀਆਂ ਪੁੱਤਰ ਕਦੇ ਨਹੀਂ ਦੇਖਦੇ ਕਿ ਸਾਡੇ ਮਾਂ ਪਿਓ ਨੇ ਕਿਤਨੀ ਮੁਸ਼ੱਕਤਾਂ ਕਰਕੇ ਸਾਨੂੰ ਪਾਲਿਆ, ਵੱਡਾ ਕੀਤਾ। ਨਿੱਕੀ ਨਿੱਕੀ ਗੱਲ ਤੇ ਮਾਂ ਪਿਓ ਦੇ ਨਾਲ ਇਸ ਤਰ੍ਹਾਂ ਹੀ ਤੇ ਉਹਨਾਂ ਦੀ ਨਫ਼ਰਤ ਵੱਧਦੀ ਹੈ ਕਿ ਉਹਨਾਂ ਨੂੰ ਮਾਂ ਪਿਓ ਦੀ ਠੀਕ ਕਾਰ ਨਜ਼ਰ ਨਹੀਂ ਆਉਂਦੀ। ਪਤੀ ਨੂੰ ਪਤਨੀ ਚੋਂ, ਪਤਨੀ ਨੂੰ ਪਤੀ ਚੋਂ ਠੀਕ ਕਾਰਾਂ ਨਾ ਨਾ ਨਜ਼ਰ ਆਉਣ, ਫਿਰ ਗਲਤ ਹੀ ਕਾਰਾਂ ਨਜ਼ਰ ਆਉਂਦੀਆਂ ਤੇ ਡਿਸਹਾਰਮਨੀ ਹੀ ਬਣਦੀ ਹੈ। ਸੋ ਸਾਧ ਸੰਗਤ ਜੀ, ਜਦੋਂ ਗਲਤ ਕਾਰਾਂ ਦੇਖਣ ਦੀ ਆਦਤ ਬਣ ਜਾਏ ਨਾ, ਮਨ ਹੌਰਾ ਹੋ ਜਾਂਦਾ ਹੈ, ਆਤਮਾ ਬਲਵਾਨ ਨਹੀਂ ਰਹਿੰਦੀ, ਮਨ ਕਮਜ਼ੋਰ ਹੋ ਜਾਂਦਾ ਹੈ। ਕਮਜ਼ੋਰ ਮਨ ਦਾ ਅਸੀਂ ਹੁਣ ਇਸ ਸ਼ਬਦ ਵਿੱਚ ਸਿੰਪਟਮਸ ਦੇਖਾਂਗੇ ਕੀ ਬਣਦੇ ਨੇ। ਸ਼ਬਦ ਦਾ ਰਹਾਉ ਦਾ ਮੇਨ ਤੱਥ ਜਿੱਥੇ ਹੈ, ਉਹ ਹੌਰਾ 'ਚ ਹੈ। ਮਨ ਰੇ ਕਹਾਂ ਭਇਓ ਤੈ ਬਉਰਾ, ਐਨੀ ਔਧ ਕਟੈ ਨਹੀਂ ਜਾਣੇ ਭਇਓ ਲੋਭ ਸੰਗ ਹੌਰਾ। ਇਹ ਹਾਲ ਹੋਇਆ ਤੇਰਾ, ਤੂੰ ਇੰਜ ਹੌਲਾ ਹੋ ਗਿਆ, ਇੰਜ ਵੀਕ ਹੋ ਗਿਆ, ਇੰਜ ਤੇਰੀ ਸੋਚਣੀ ਰਿਚ ਦੇ ਬਦਲੇ ਇੰਨੀ ਮੰਦੀ ਹੋ ਗਈ ਹੈ। ਹੁਣ ਦੱਸਦੇ ਨੇ ਮੰਦੀ ਕਿਉਂ ਹੋ ਗਈ ਹੈ। ਮਨ ਰੇ ਕਹਾਂ ਭਇਓ ਤੈ ਬਉਰਾ। ਸਾਧ ਸੰਗਤ ਜੀ, ਬੌਰਾ ਦੋ ਕਿਸਮਾਂ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ। ਤੁਸੀਂ ਸਾਰੇ ਬਾਣੀ ਪੜ੍ਹਦੇ ਹੋ, ਇੱਕ ਵਾਰੀ ਤੇ ਇੰਜ ਵੀ ਆਉਂਦਾ, ਜੋ ਹੋ ਬੌਰਾ ਤੋ ਰਾਮ ਤੋਰਾ। ਇੱਕ ਰੱਬ ਵਾਸਤੇ ਬੌਰਾ ਹੁੰਦੇ ਆ। ਇਸ ਸ਼ਬਦ ਵਿੱਚ ਰੱਬ ਬਾਰੇ ਬੌਰਾ ਦੀ ਗੱਲ ਨਹੀਂ ਚੱਲ ਰਹੀ। ਸੋ ਇਸ ਸ਼ਬਦ ਵਿੱਚ ਬੌਰਾ ਦਾ ਮਤਲਬ ਚੱਲ ਰਿਹਾ ਹੈ ਮੈਂਟਲੀ ਸਿਕ, ਮੈਂਟਲੀ ਬਿਮਾਰ, ਦਿਮਾਗੀ ਤੌਰ ਤੇ ਮਨ ਕਰਕੇ, ਆਤਮਿਕ ਤੌਰ ਤੇ ਆਤਮਾ ਦੇ ਤਲ ਤੇ ਤੂੰ ਨੀਵਾਂ ਜਦੋਂ ਸੋਚਦਾ ਹੈ, ਮੰਦੀ ਸੋਚਣੀ ਸੋਚਦਾ ਹੈ, ਦੂਜਿਆਂ 'ਚ ਅਵਗੁਣ ਕੱਢਦਾ ਹੈ, ਆਪਣੇ ਦੁਖੀ ਹੋਣ ਦਾ ਕੰਡਾ ਲੱਭ ਲੈਂਦਾ ਹੈ।
ਤੇ ਆਪਣੇ ਸੁੱਖਾਂ ਆਰਾਮਾਂ ਔਰ ਸੈਲਫਿਸ਼ਨੈਸ ਔਰ ਮੇਰਾ ਸਰੀਰ ਔਰ ਮੈਂ ਮੇਰਾ ਹੀ ਸਭ ਕੁਝ ਔਰ ਮੈਂ ਨਾ ਮਾਨੂ ਔਰ ਮੇਰੇ ਸਰੀਰ ਦੀ ਪਾਲਣਾ ਕੀਤੀ ਜਾਏ, ਬਾਕੀ ਸਾਰੇ ਪਿੱਛੋਂ, ਇਹਨੂੰ ਇਸ ਕਿਸਮ ਦਾ ਲੋਭ, ਤਾਂ ਤੂੰ ਬੌਰਾ ਪਾਗਲ ਹੋ ਗਿਆ, ਪਾਗਲ। ਸਾਧ ਸੰਗਤ ਜੀ, ਦੁਨੀਆ ਪਾਗਲ ਕਿਸ ਨੂੰ ਕਹਿੰਦੀ ਹੈ ਵਰਸਿਸ ਗੁਰੂ ਸਾਹਿਬ ਕਿਹਨੂੰ ਕਹਿ ਰਹੇ ਨੇ? ਜਿਹੜਾ ਦੂਜਾ ਬੌਰਾ ਲਫ਼ਜ਼ ਆਇਆ, ਜੋ ਹੋ ਬੌਰਾ ਤੋ ਰਾਮ ਤੋਰਾ, ਉਸ ਬੌਰਾ ਦਾ ਮਤਲਬ ਹੁੰਦਾ ਹੈ ਮਸਤ ਹੋ ਜਾਣਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਲੀ ਮਸਤੀ ਦੀ, ਆਨੰਦ ਦੀ, ਬਾਬਾ ਮਨ ਮਤਵਾਰੋ ਨਾਮ ਰਸ ਪੀਵੈ ਵਾਲੀ ਅਵਸਥਾ ਵਿੱਚ ਰਹਿਣ ਨੂੰ ਬੌਰਾ ਕਹਿੰਦੇ ਨੇ। ਉਹ ਹੈ ਉੱਚੀ ਅਵਸਥਾ ਵਾਲਾ ਬੌਰਾ। ਲੇਕਿਨ ਇਸ ਸ਼ਬਦ ਵਿੱਚ ਬੌਰਾ ਮਨ ਦੀ ਹੌਲੀ, ਨੀਵੀਂ, ਮੰਦੀ, ਨੀਚ ਸੋਚਣੀ ਵਾਲਾ ਬੌਰਾ। ਮਨ ਰੇ ਕਹਾਂ ਭਇਓ ਤੈ ਬੌਰਾ। ਹੁਣ ਸਾਧ ਸੰਗਤ ਜੀ, ਅਸੀਂ ਇਹਦੇ ਚੋਂ ਪਤਾ ਕੀ ਸਿੱਖਾਂਗੇ? ਮੇਰੇ ਸਮੇਤ, ਭਾਵੇਂ ਮੈਂ ਸਟੇਜ ਤੋਂ ਬੋਲ ਰਿਹਾ, ਭਾਵੇਂ ਤੁਸੀਂ ਸੁਣ ਲਓ, ਅਸੀਂ ਇਹਦੇ ਤੋਂ ਸੁਣਾ ਸਿੱਖਾਂਗੇ। ਮਨ ਦੀ ਗੱਲ ਚੱਲ ਰਹੀ ਹੈ, ਮੇਰੇ ਮਨ ਦੀ ਗੱਲ ਚੱਲ ਰਹੀ ਹੈ। ਅਸੀਂ ਸਾਰੇ ਕੀ ਪ੍ਰੈਕਟਿਸ ਕਰਾਂਗੇ? ਮੈਂ ਆਪਣੇ ਮਨ ਬਾਰੇ ਪੜਚੋਲ ਕਰਨੀ ਹੈ। ਓਏ ਮੇਰੇ ਮਨ ਕਹਾਂ ਭਇਓ ਤੈ ਬੌਰਾ। ਦੂਜਾ ਤੇ ਚੈੱਕ ਨਹੀਂ ਲਗਾਵਾਂਗੇ। ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਜਾਵੈ। ਇਹ ਜੇ ਜੇ ਇਹ ਨਾ ਕੀਤਾ ਤਾਂ ਅਵਰ ਉਪਦੇਸ਼ ਹੈ, ਆਪ ਨਾ ਕਰੇ। ਉਹਨੂੰ ਕੀ ਕਹਿੰਦੇ ਨੇ? ਪੰਡਤਾਈ। ਮੈਂ ਬੌਰਾ ਹਾਂ ਕਿ ਨਹੀਂ, ਮੈਂ ਨੀਵਾਂ ਸੋਚਦਾ ਹਾਂ ਕਿ ਨਹੀਂ। ਅੱਜ ਦੇ ਸ਼ਬਦ ਵਿੱਚ ਮਨ ਆਪਣੇ ਤੇ ਢੁਕਾਵਾਂਗੇ ਔਰ ਸਾਰਾ ਸ਼ਬਦ ਆਪਣੇ ਵੱਲ ਫੋਕਸ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅੱਜ ਸ਼ਬਦ ਚੋਂ ਜਿਤਨੇ ਸਤਿਗੁਰ ਦੇ ਤੀਰ ਨਿਕਲ ਨਿਕਲ ਕੇ ਆ ਰਹੇ ਨੇ, ਉਹ ਮੈਨੂੰ ਵੱਜ ਰਹੇ ਨੇ। ਇੰਜ ਨਹੀਂ ਸੋਚਣਾ ਕਿ ਫਲਾਣਾ ਅੱਜ ਜੇ ਪ੍ਰੈਜ਼ੈਂਟ ਹੁੰਦਾ ਤਾਂ ਉਹਨੂੰ ਸਮਝ ਆ ਜਾਂਦੀ। ਨੋ, ਆਪਣੇ ਬਾਰੇ। ਮਨ ਰੇ ਕਹਾਂ ਭਇਓ ਤੈ ਬਉਰਾ, ਕਿਉਂ ਪਾਗਲ ਹੋ ਗਿਆ? ਐਨਿਸ ਔਦ ਐਨਿਸ ਦਿਨ ਰਾਤ ਹਰ ਵੇਲੇ ਔਦ ਘਟੈ। ਸਾਧ ਸੰਗਤ ਜੀ, ਇੱਕ ਤਾਂ ਅਸੀਂ ਇਹ ਸਮਝਦੇ ਹਾਂ ਕਿ ਸਾਡੀ ਨਾ ਉਮਰ ਲਿਖੀ ਹੋਈ ਉੱਤੋਂ ਅਸਮਾਨ ਤੋਂ ਅਸੀਂ ਲੈ ਕੇ ਆਏ ਹਾਂ ਪਿਛਲੇ ਜਨਮਾਂ ਦੀ ਕਿਸਮਤ ਕਰਕੇ। ਸਭ ਨੇ ਇੱਕ ਦਿਨ ਮਰਨਾ, ਇਹ ਗੱਲ ਡਿਸਾਈਡਡ ਹੈ, ਇਹ ਕੁਦਰਤ ਦਾ ਨਿਯਮ ਹੈ। ਜੋ ਉਪਜਿਓ ਸੋ ਬਿਨਸੈ, ਇਹ ਤਾਂ ਕੁਦਰਤ ਦਾ ਨਿਯਮ ਹੀ ਹੈ। ਲੇਕਿਨ ਉਮਰ ਅਸੀਂ ਲਿਖਾ ਕੇ ਲਿਆਏ ਹਾਂ, ਇਹ ਅਸੀਂ ਕੰਨੋਂ ਕੰਨੀ ਮੂੰਹੋਂ ਮੂੰਹੀ ਇੱਕ ਦੂਜੇ ਨੂੰ ਅਖਾਣ ਬਣਾਇਆ ਹੋਇਆ।
ਲੇਕਿਨ ਜਦੋਂ ਅਸੀਂ ਕਾਰ ਖਰੀਦਣ ਜਾਂਦੇ ਹਾਂ, ਕਾਰ ਵਾਲਿਆਂ ਨੂੰ ਪੁੱਛਦੇ ਹਾਂ ਇਹਦੀ ਲਾਈਫ ਕਿੰਨੀ ਹੈ, ਉਹ ਕਹਿੰਦੇ ਜੇ ਤੁਸੀਂ ਠੀਕ ਤਰੀਕੇ ਨਾਲ ਚਲਾਓ ਤਾਂ ਇਸ ਕਾਰ ਦੀ ਲਾਈਫ ਦਸ ਇਅਰਸ ਹੈ। ਪਰ ਜੇ ਮੈਂ ਸੰਭਾਲ ਸੰਭਾਲ ਕੇ ਚਲਾਵਾਂ, ਵੀਅਰ ਟੀਅਰ ਨਾ ਕਰਾਂ, ਬਹੁਤਾ ਤੇਜ਼ਾ ਬ੍ਰੇਕਾਂ ਨਾ ਮਾਰਾਂ ਔਰ ਬਹੁਤੇ ਉਹਨੂੰ ਝਟਕੇ ਨਾ ਮਾਰਾਂ ਔਰ ਸਪੀਡ ਬ੍ਰੇਕਰ 'ਤੇ ਵੀ ਬੜੇ ਧਿਆਨ ਨਾਲ ਚਲਾਵਾਂ, ਹੋ ਸਕਦਾ ਹੈ ਜ਼ਿਆਦਾ ਉਹਦੇ ਅੰਦਰ ਪੰਦਰਾਂ ਪੰਦਰਾਂ ਸਵਾਰੀਆਂ ਨਾ ਬਿਠਾਵਾਂ, ਤਾਂ ਹੋ ਸਕਦਾ ਕਾਰ ਪੰਦਰਾਂ ਸਾਲ ਵੀ ਚੱਲ ਸਕਦੀ ਹੈ। ਸਾਧ ਸੰਗਤ ਜੀ, ਮੈਂ ਕਾਰ ਦਾ ਐਗਜ਼ਾਮਪਲ ਦਿੱਤਾ ਹੈ। ਗੁਰੂ ਪਾਤਸ਼ਾਹ ਨੂੰ ਦੇ ਤੇਜ ਰਣੀ ਜੀ ਕਹਿੰਦੇ ਨੇ, ਦੇ ਘੋੜੀ ਹੈ, ਇਹ ਕਾਰ ਹੈ ਤੇਰੀ, ਇਹ ਤੇਰਾ ਰਥ ਹੈ, ਇਸ ਨੂੰ ਨਾ ਸਹਿਜ ਨਾਲ ਚਲਾਇਆ ਕਰ, ਸਬਰ ਨਾਲ ਚਲਾਇਆ ਕਰ, ਸੰਤੋਖ ਨਾਲ ਚਲਾਇਆ ਕਰ। ਸਾਧ ਸੰਗਤ ਜੀ, ਇਹ ਸਾਰੇ ਤੁਸੀਂ ਬਾਣੀ ਪੜ੍ਹਦੇ ਹੋ, ਇਹ ਗੱਲ ਸਮਝਾਈ, ਪਰ ਇਹਦੇ ਨਾਲ ਹਰ ਸ਼ਬਦ ਦੇ ਨਾਲ ਇਹ ਨਹੀਂ ਕਿਹਾ ਇੰਜ ਤੇਰੀ ਉਮਰ ਲੰਬੀ ਹੋ ਜਾਏਗੀ, ਇੰਜ ਨਹੀਂ ਕਿਹਾ। ਇਹ ਕਿਹਾ ਕਿ ਨਮਰਤਾ ਨਾਲ ਰਿਹਾ ਕਰ, ਇਹ ਕਿਹਾ ਕਿ ਸਹਿਜ ਵਿੱਚ ਰਿਹਾ ਕਰ, ਇਹ ਕਿਹਾ ਕਿ ਸਬਰ ਵਿੱਚ ਰਿਹਾ ਕਰ। ਇਹਦੇ ਨਾਲ ਪਤਾ ਕੀ ਹੋਏਗਾ? ਤੂੰ ਜਿਤਨੀ ਲਾਈਫ ਜੀਵੇਂਗਾ ਨਾ, ਕੁਆਲਿਟੀ ਲਾਈਫ ਜੀਵੇਂਗਾ। ਅਦਰਵਾਈਜ਼ ਤੇ ਤੂੰ ਜੀਂਦਾ ਹੈ ਹੀ ਨਹੀਂ ਹੈ, ਤੂੰ ਮੋਇਆ ਹੋਇਆ ਹੈ, ਤੂੰ ਤੇ ਪਲ ਪਲ ਮਰਦਾ ਹੈ। ਜਦੋਂ ਕਾਂ ਬਿਰਤੀ ਹੁੰਦੀ ਹੈ ਔਰ ਪਲ ਪਲ ਸਾਡਾ ਮਨ ਪਰੇਸ਼ਾਨ ਅਪਸੈਟ ਹੁੰਦਾ ਹੈ, ਉਹਨੂੰ ਹੀ ਤੇ ਜੰਮਣ ਮਰਨ ਕਹਿੰਦੇ ਨੇ। ਇਹਨੂੰ ਕਹਿੰਦੇ ਨੇ ਆਵਾ ਗਵਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਟੁੱਟੈ। ਇਹ ਮੈਂ ਹਰ ਪਲ ਕਬੂ ਜੀੜਾ ਊਭ ਚੜ੍ਹਦਾ ਕਬੂ ਜਾਏ ਪਿਆਲੇ, ਲੋਭੀ ਜੀੜਾ ਥਿਰ ਨਾ ਰਹਤਾ ਚਾਰੇ ਕੁੰਡ ਨਾ ਪਾਲੇ। ਮੈਂ ਹਰ ਪਲ ਅਪਸੈਟ ਰਹਿੰਦਾ ਨਾ ਜਿਹੜਾ, ਸਾਧ ਸੰਗਤ ਜੀ, ਇਹਨੂੰ ਗੁਰਮਤਿ ਜੰਮਣ ਮਰਨ ਕਹਿੰਦੀ ਹੈ। ਜਿਤਨੇ ਨਰਕ ਸੋ ਮਨ ਮੁਖ ਭੋਗੈ। ਪਲ ਪਲ ਲੱਖਾਂ ਵਾਰੀ ਜਿਹੜਾ ਦਿਨ ਚ ਅਸੀਂ ਮਰਦੇ ਹਾਂ, ਇਹਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ ਮਤ ਕੋਈ ਜਾਣੈ ਜਗ ਜੀਵਦਾ ਦੂਜੇ ਭਾਇ ਮੁਯਾਸ। ਤੂੰ ਜੀਂਦਾ ਹੈ ਹੀ ਨਹੀਂ ਹੈ। ਔਰ ਰੋਜ਼ ਸੋਦਰ ਵਿੱਚ ਪੜ੍ਹਦੇ ਆਖਾਂ ਜੀਵਾਂ ਵਿਸਰੈ ਮਰ ਜਾਉ। ਸਾਨੂੰ ਰੱਬੀ ਗੁਣ ਵਿਸਰਦੇ ਨੇ ਤਾਂ ਅਸੀਂ ਮਰਦੇ ਹੀ ਹਾਂ। ਮਰਿਆ ਹੋਇਆ ਜੀਵਨ ਜੀ ਰਹੇ ਹਾਂ, ਅਸੀਂ ਟੁਰਦਾ ਫਿਰਦਾ ਲਾਸ਼ਾਂ ਵਾਲਾ ਜੀਵਨ ਜੀ ਰਹੇ ਹਾਂ, ਅਸੀਂ ਕੁਆਲਿਟੀ ਲਾਈਫ ਨਹੀਂ ਜੀ ਰਹੇ ਹਾਂ। ਔਰ ਜੋ ਲਾਈਫ ਅਸੀਂ ਜੀ ਰਹੇ ਹਾਂ ਇਹਦੇ ਬਾਰੇ ਕਹਿੰਦੇ ਨੇ ਬੁੱਢਾ ਹੋਆ ਸ਼ੇਖ ਫਰੀਦ ਕੰਬਣ ਲੱਗੀ ਦੇਹ, ਜੇ ਸੌ ਵਰਿਆ ਵੀ ਜੀਵਨਾ ਭੀ ਤਨ ਹੋਸੀ ਖੇਹ। ਗੁਰੂ ਸਾਹਿਬ ਕਦੇ ਨਹੀਂ ਕਹਿ ਰਹੇ ਨੇ ਕਿ ਜੇ ਤੂੰ ਨਮਰਤਾ ਪਿਆਰ ਔਰ ਉਹਦੇ ਨਾਲ ਜੀਵੇਂ ਤਾਂ ਤੂੰ ਸੌ ਵਰੇ ਜੀਵੇਂਗਾ। No, never he said.